ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਨੌਜਵਾਨ ਜੁਵਰਾਜ ਸਿੰਘ ਹੈ ਜੋ ਕਿ ਅਮਰੀਕਸਰ ਦੇ ਹਲਕਾ ਅਜਨਾਲਾ ਦੇ ਪਿੰਡ ਇਬਰਾਹਿਮਪੁਰਾ ਦਾ ਰਹਿਣ ਵਾਲਾ ਸੀ ਰੋਜ਼ਗਾਰ ਦੀ ਤਲਾਸ਼ ਦੇ ਵਿੱਚ ਨੌਜਵਾਨ ਚੰਗੇ ਭਵਿੱਖ ਲਈ ਅੱਜ ਤੋਂ ਕਰੀਬ 13 ਮਹੀਨੇ ਪਹਿਲਾਂ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਡੌਂਕੀ ਲਗਾ ਕੇ ਅਮਰੀਕਾ ਵਿੱਚ ਦਾਖਲ ਹੋਇਆ ਸੀ ਪਰਿਵਾਰ ਦੇ ਮੁਤਾਬਕ ਉਸ ਨੂੰ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜਿਆ ਸੀ ਪਰ ਬੀਤੀ ਰਾਤ ਨੌਜਵਾਨ ਦੇ ਦੋਸਤ ਜੋਬਨਪ੍ਰੀਤ ਸਿੰਘ ਨੇ ਫੋਨ ਕਰਕੇ ਅਜਹੀ ਸੂਚਨਾ ਦਿੱਤੀ ਕਿ ਜਿਸ ਤੋਂ ਬਾਅਦ ਨੌਜਵਾਨ ਦੇ ਪਿੰਡ ਇਬਰਾਹਿਮਪੁਰਾ ਚ ਸੋਗ ਦੀ ਲਹਿਰ ਫੈਲ ਗਈ ਬਜ਼ੁਰਗ ਮਾਪਿਆਂ ਦਾ ਪੁੱਤਰ ਅਤੇ ਇਸ ਪਹਾੜ ਜਿੱਡੀ ਕੋਠੀ ਦਾ ਵਾਰਿਸ ਸੜਕ ਹਾਸੇ ਦਾ ਉਦੋਂ ਸ਼ਿਕਾਰ ਹੋ ਗਿਆ ਜਦੋਂ ਉਹ ਗੁਰੂ ਘਰ ਤੋਂ ਆਪਣੇ ਟਿਕਾਣੇ ਵੱਲ ਵਾਪਸ ਪਰਤ ਰਿਹਾ ਸੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਡਰਾਈਵਿੰਗ ਲਾਇਸੈਂਸ ਮਿਲਣ ਤੋਂ ਬਾਅਦ ਗੁਰੂ ਘਰ ਸ਼ੁਕਰਾਨਾ ਕਰਨ ਗਿਆ ਸੀ ਇਸ ਮੌਕੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਜਿਨ੍ਹਾਂ ਦੀ ਹਾਲਤ ਦੇਖੀ ਨਹੀਂ ਜਾ ਰਹੀ ਜਗਰਾਤ ਸਿੰਘ ਜੀ ਸਾਡਾ ਛੋਟਾ ਭਰਾ ਸੀ ਜੋ ਕਿ 임ਰਾਇਮਪੁਰਾ ਦਾ ਰਹਿਣ ਵਾਲਾ ਸੀ ਜੋ 2023 ਦੀ ਜਨਵਰੀ ਦੀ ਲੋਹੜੀ ਦੇਖ ਕੇ ਇੱਕਨੂੰ ਤੁਰਿਆ ਸੀ ਡੰਕੀ ਰਹੀਂ ਜੋ ਕਿ 45 ਦਿਨਾਂ ਬਾਅਦ ਅਮਰੀਕਾ ਪਹੁੰਚਿਆ ਸੀ ਜੋ ਕਿ ਅੱਜ ਅਮਰਤਵੇ ਦੇ 3 ਵਜੇ ਜੋ ਉਹਨੇ ਆਪਣੀ ਫੋਟੋ ਸ਼ੇਅਰ ਕੀਤੀ ਸੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਜੋ ਕਿ ਉਹਦਾ ਲਾਇਸੈਂਸ ਬਣ ਗਿਆ ਸੀ ਗੱਡੀ ਦਾ ਉਸ ਤੋਂ ਬਾਅਦ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਜੋਕੀਆ ਜਿੰਚੇ ਤੋਂ ਦਾ ਐਕਸੀਡੈਂਟ ਹੋ ਗਿਆ ਜੋ ਕਿ ਸਾਨੂੰ ਸਵੇਰੇ ਸਵਾ ਘਟ ਵੇਲੇ ਪਤਾ ਲੱਗਾ ਕਿ ਉਸ ਦੀ ਡੈਥ ਹੋ ਗਈ ਹੈ ਜੋ ਸਾਡੇ ਪਿੰਡ ਦਾ ਵੀਰ ਜੋਬਨਪ੍ਰੀਤ ਸਿੰਘ ਸੀ ਉਹਨੇ ਫੋਨ ਕੀਤਾ ਰੁੰਦਿਆ ਰੁੰਦਿਆਂ ਜੀ ਆ ਗੱਲ ਬਾਤ ਬਣੀ ਆ ਲਾਸਟ ਟਾਈਮ ਤੁਹਾਡੇ ਨਾਲ ਕਦੋਂ ਗੱਲ ਹੋਈ ਸੀ ਉਹਦੀ ਅੱਜ ਜੀ ਮੇਰੀ ਕੱਲ ਗੱਲ ਹੋਈ ਸੀ ਮੈਂ ਮੰਡੀ ਸੀ ਢਾਣੇ ਵੇਚਣ ਦੇ ਇਹੀ ਕਹਿ ਰਿਹਾ ਸੀ ਕਿ ਮੌਸਮ ਖਰਾਬ ਹੋਣ ਵਾਲਾ ਜਿਸ ਤਰ੍ਹਾਂ ਅੱਜ ਖਰਾਬ ਹੋਂ ਡਿਆ ਕਿ ਢਾਣੇ ਸੰਭੂ ਤਗੜੇ ਹੋ ਗਏ ਤੁਸੀਂ ਕੀ ਕਰਨ ਦੇ ਜੀ ਤੇ ਬਾਅਦ ਵਿੱਚ ਮੈਨੂੰ ਉਹਨੇ ਦੱਸਣ ਆਲਾ ਆਈ ਕਿ ਮਨ ਮੇਰੇ ਆ ਲਾਇਸੈਂਸਾ ਹੋਣ ਵਾਲਾ ਆ ਬਾਚ ਉਧਰ ਦੇ ਸ਼ਾਮਾਂ ਤੇ ਇੱਧਰ ਦਾ ਮਰਤ ਵੇਲਾ ਸੀ ਜਦੋਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਨੂੰ ਨਮਸਕਾਰ ਕੱਲ ਹੀ ਮਿਲਿਆ ਸੀ ਕੱਲ ਲਾਇਸੈਂਸ ਪਤਾ ਲੱਗਾ ਕਿ ਬਣ ਗਿਆ ਹੈ ਮਿਲੇ ਦਾ ਜੀ ਪਤਾ ਨਹੀਂ ਮਿਲਿਆ ਨਹੀਂ ਬਣ ਗਿਆ ਸੀ ਕੱਲ ਖਰਾਨਾ ਕਰਨ ਲਈ ਗਏ ਸੀ ਤੇ ਗੁਰਦੁਆਰਾ ਸਾਹਿਬ ਹਾਂਜੀ ਗੁਰਦੁਆਰਾ ਸਾਹਿਬ ਸ਼ਿਕਰਾਨਾ ਕਰਨ ਗਿਆ ਸੀ ਕਿੰਨੇ ਭੈਣ ਭਰਾ ਸੀ ਪਰਵਾਜ਼ ਤੇ ਚਾਰ ਭੈਣ ਭਰਾ ਸੀ ਦੋ ਭੈਣਾਂ ਵੱਡੀਆਂ ਸੀ ਉਸ ਤੋਂ ਛੋਟਾ ਵੱਡਾ ਬ੍ਰਦਰ ਸੀ ਸਭ ਤੋਂ ਛੋਟਾ ਇਹ ਸੀ ਇਕਵਾਰਾ ਕੇ ਬਿਆ ਸੀ ਉਹਨ ਇੱਕਵਾਰਾ ਹੀ ਭਾਜੀ ਅਜੇ 23 ਸਾਲ ਉਮਰ ਸੀ ਸਾਰੀ ਇਹਦੀ ਮੰਗੀ ਇੱਕਾ ਤੇ ਅਸੀਂ ਮੰਗ ਕਰਦੇ ਹਾਂ ਜੀ ਜੋ ਉਹਦੀ ਡੈੱਡ ਬੋਟੀ ਹੈਗੀ ਹੈ ਛੇਤੀ ਤੋਂ ਛੇਤੀ ਇੰਡੀਆ ਲੈ ਜਾਂਦੀ ਜਵੇ ਜੋ ਕਿ ਸਾਡੇ ਪਰਿਵਾਰ ਨੂੰ ਦਿੱਤੀ ਜਾਵੇ ਜੋ ਉਹਦਾ ਹੀ ਉਹਦਾ ਅੰਤਿਮ ਸੰਸਕਾਰ ਆਪਣੇ ਜੰਪੜ ਪਿੰਡ ਦੇ ਵਿੱਚ ਕੀਤਾ ਜਾਵੇ ਤੁਸੀਂ ਕਹਿ ਰਹੇ ਸੀ ਕਿ ਡੋਂਗੀ ਲਗਾ ਕੇ ਗਿਆ ਹੈ ਕਰਦੇ ਹਾਲਾਤ ਕਿੰਨਾ ਖਰਚਾ ਲੱਗਾ ਸੀ ਇਹ ਹਾਲਾਤ ਇਹ ਜੋ ਸਮੇਂ ਦੇ ਤੁਹਾਨੂੰ ਪਤਾ ਹੀ ਹੈ ਜੰਟਾਂ ਦੇ 40-45 ਲੱਖ ਦੇ ਡੇਡ ਗੇਟ ਸੀ ਕੰਮ ਜੋ ਵੀ ਆ ਫੜ ਤੜਕੇ ਕਰਨੇ ਪੈਂਦੇ ਆ ਜੋ ਮਾੜੇ ਹਾਲਾਤ ਕਿਵੇਂ ਨੇ ਬਹੁਤ ਮਾੜੇ ਹਾਲਾਤ ਜੀ ਪਰਿਵਾਰ ਦੇ ਤੁਹਾਨੂੰ ਪਤਾ ਹੀ ਪਤਾ ਕੀ ਹਾਲਾਤ ਸੁਧਾਰਨ ਗਿਆ ਸੀ ਹਾਂਜੀ ਆਪਣੇ ਤੁਹਾਨੂੰ ਬਧਾਰਤੀ ਹਾਲਤ ਸੁਧਾਰਨ ਗਿਆ ਸੀ ਕਿ ਬੜਾ ਮੜਾ ਸਿਸਟਮ ਬਣ ਗਿਆ ਐ ਸਰਕਾਰ ਕਿਉਂ ਹੀ ਮੰਗ ਕਰਦੇ ਆਂ ਕਿ ਭਾਈ ਸਾਨੂੰ ਸਾਡੇ ਭਰਾ ਦੀ ਲਾਸ਼ ਦਿੱਤੀ ਜਾਵੇ ਜਿੰਨੀ ਛੇਤੀ ਤੋਂ ਛੇਤੀ ਹੁੰਦਾ ਹੈ ਸਾਡੇ ਕੋਲ ਉਹਨਾਂ ਦੀ ਲਾਸ਼ ਪਹੁੰਚੀ ਕੀਤੀ ਜਾਵੇ ਕੱਲ ਸਾਨੂੰ ਤੇ ਫੋਨ ਤੋਂ ਪਤਾ ਲੱਗਾ ਕਿ ਉਹਨੂੰ ਲਾਇਸੈਂਸ ਮਿਲਿਆ ਤੇ ਉਹ ਗੁਰਦਾਰੇ ਸਾਹਿਬ ਗਿਆ ਸੀ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਦਾ ਉਹ ਮੱਥਾ ਟੇਕ ਕੇ ਤੇ ਵਾਪਸ ਆ ਰਿਹਾ ਸੀ ਜਦੋਂ ਉੱਥੇ ਕੋਈ ਟਰਨ ਹੋਏਗੀ ਮੋੜ ਜਦੋਂ ਉਹ ਆਪਣੇ ਰੋਡ ਤੇ ਜਿਹੜਾ ਘਰ ਨੂੰ ਆਉਣ ਵਾਸਤੇ ਕੰਮ ਤੇ ਮਗਰੋਂ ਕੋਈ ਟਰਾਲਾ ਲੋਡਿੰਗ ਸੀ ਉਹ ਆਇਆ ਉਹਨੇ ਫੈਟ ਮਾਰੀ ਔਰ ਉਹ ਉਹਦੇ ਉੱਤੋਂ ਦੀ ਨਿਕਲ ਗਿਆ ਖੁਣ ਇਹ ਵੀ ਪਤਾ ਲੱਗਾ ਕਿ ਉਹ ਟਰਾਲਾ ਵੀ ਐਕਸੀਡੈਂਟ ਤੌਰ ਦੇ ਉੱਤੇ ਉਹਦੇ ਉੱਤੇ ਡਿੱਗ ਪਿਆ ਆ ਜਿਸ ਨਾਲ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ ਪਰਿਵਾਰ ਦੇ ਹਾਲਾਤ ਕਿਵੇਂ ਦੇਣੇ ਸੀ ਪਲਾਦ ਦੇ ਜੇ ਹਾਲਾਤ ਕਹੀਏ ਤੇ ਮਸਾਂ ਇਸ ਲਾਈਨ ਤੇ ਚੜੇ ਹਾਂ ਸ਼ੁਕਰਾਨਾ ਵਾਹਿਗੁਰੂ ਦਾ ਠੀਕ ਹੈ ਦੋ ਟਾਈਮ ਦਾ ਪ੍ਰਸ਼ਾਦਾ ਸਰਗੁਰ ਦਿੰਦਾ ਹੀ ਪਰ ਹਾਲਾਤ ਤੇ ਚਲੋ ਜੋ ਸਾਡੀ ਕਿਸਮਤ ਚ ਹੈ ਪਰ ਇਹ ਜਿਹੜਾ ਸਾਨੂੰ ਦੁੱਖ ਵਜਾ ਨਾ ਇਹਨੇ ਸਾਨੂੰ ਪਛਾਹ ਛੁੱਟਦਾ ਕਾਫੀ ਪੈਸੇ ਵੀ ਲਾ ਕੇ ਗਿਆ ਸੀ ਉਹ ਪੈਸੇ ਲਾ ਕੇ ਗਿਆ ਸੀ ਕੋਈ ਪੈਸੇ ਵਾਲੀ ਗੱਲ ਹੀ ਨਹੀਂ ਛੱਡੀ ਅਖਾ ਪਹੁੰਚ ਜਾ ਪੈਸੇ ਦੀ ਨਹੀਂ ਸਾਨੂੰ ਅਸੀਂ ਤੋਂ ਭੁੱਲ ਗਏ ਹੋਣ ਉਹ ਬਹੁਤ ਦਲੇਰ ਸੀ ਕਿੰਨਾ ਹੀ ਕੋਈ ਗੱਲ ਨਹੀਂ ਉਹਨੇ ਸਾਰੇ ਵਾਅਦੇ ਘਾਟੇ ਸਾਡੇ ਪੂਰੇ ਕਰ ਦੇਣੇ ਸਨ ਪਰ ਸਭ ਤੋਂ ਵੱਡਾ ਸਾਨੂੰ ਦੁੱਖ ਇਹ ਹੋਈ ਹੈ ਪੈਸਾ ਦਾ ਸਾਨੂੰ ਮਾਸਾ ਦੁੱਖ ਨਹੀਂਗਾ ਸਿਰਫ ਦੁੱਖ ਇਹ ਹੋਈ ਹੈ ਕਿ ਸਾਡਾ ਬੱਚਾ ਸਾਥੋਂ ਹੁਣ ਸੰਸਕਾਰ ਇੱਥੇ ਕਰਨਾ ਚਾਹੁੰਦੇ ਹਾਂ ਹੁਣ ਜੇ ਸਾਡੀ ਡੈੱਡ ਬਾਡੀ ਜਿੱਦਾਂ ਨੇ ਸੰਸਕਾਰ ਤੇ ਅਸੀਂ ਇੱਥੇ ਕਰਨਾ ਚਾਹੁੰਦੇ ਆ ਆਪਣੇ ਪਰਿਵਾਰ ਕੀ ਇੱਥੇ ਸਰਕਾਰ ਕੋਲ ਵੀ ਮੰਗਤ ਹੈ ਸਰਕਾਰ ਕੋਈ ਇਹੋ ਹੀ ਆ ਸਰਕਾਰ ਦਾ ਦੇ ਵਿੱਚ ਕੋਈ ਦੋਸ਼ ਨਹੀਂਗਾ ਇਹ ਤੇ ਉਧਰ ਦੀ ਸਰਕਾਰ ਦੇ ਨਾਲ ਜੋ ਵੀ ਕਾਨੂੰਨੀ ਕਾਰਵਾਈ ਕਰਕੇ ਤੇ ਉਥੋਂ ਸਾਡੀ ਡੈੱਡ ਬਾਡੀ ਇੱਥੇ ਆ ਜਾਵੇ ਤੇ ਸਰਕਾਰ ਦਾ ਇਹੋ ਧੰਨਵਾਦ ਕਰਦੇ ਆਂ ਮੇਰਾ ਨਾਮ ਦਿਲਬਖ ਸਿੰਘ ਉਹ ਨੂੰ ਗਏ ਨੂੰ 1 ਸਾਲ ਤੇ 2 ਮਹੀਨੇ ਹੋ ਚਲੇ ਹਨ ਤੇ ਉਥੇ ਅਮਰੀਕਾ ਗਏ ਨੇ ਤੇ ਉਥੇ ਜਾ ਕੇ ਆਪਣਾ ਕਾਰੋਬਾਰ ਕਰਦਾ ਸੀ ਪੈਸੇ ਪੂਰੇ ਤੁਹਾਨੂੰ ਪਤਾ 40-45 ਲੱਖ ਰੁਪਈਆ ਚੁੱਕ ਚੁਕਾ ਕੇ ਖਲਾਇਆ ਹੀ ਕੋਈ ਇਸ ਤਰ੍ਹਾਂ ਲਿਮਟ ਲਮਟਾ ਬਣਾ ਕੇ ਤੇ ਉਥੇ ਕਾਰੋਬਾਰ ਕਰਦਾ ਹੈ ਤੇ ਆ ਹੁਣ ਲਾਇਸੈਂਸ ਉਹ ਤੋਂ ਨੇ ਬਣਾਇਆ ਹੀ ਗੱਡੀ ਦਾ ਤੇ ਅਚਨ ਚੇਤੀ ਕਿ ਗੁਰਦਾਰੇ ਮੱਥਾ ਟੇਕਣ ਗਏ ਰੱਬ ਦਾ ਸ਼ੁਕਰਾਨਾ ਕਰਨ ਵਾਸਤੇ ਜਿੱਦੋਂ ਵਾਪਸ ਉਹ ਮੁੜੇ ਆ ਤੇ ਇੱਕ ਦਿਨ ਉਹ ਟਰਾਲਾ ਟਰੂਲਾ ਨਜਾਉਂਦਾ ਹੀ ਉਹਦੇ ਨਾਲ ਸਿੱਧਾ ਪਜ ਜਾਦੇ ਉਹ ਲਡੂ ਗੇ ਕਿੰਨੇ ਬੱਚੇ ਤੁਹਾਡੇ ਤੇ ਮੇਰੇ ਦੋ ਬੱਚੇ ਇੱਕ ਵੱਡਾ ਆ ਤੇ ਇੱਕ ਇਹ ਛੋਟਾ ਹੈ ਸਾਰਿਆਂ ਤੋਂ ਜੋ ਬੇਟੀਆਂ ਨੇ ਵੱਡੀਆਂ ਚਾਰ ਬੱਚੇ ਆ ਗਾਏ ਨੇ ਬੱਚੇ ਬੱਚੇ ਦੋ ਦੋ ਬੇਟੀਆਂ ਮਹਿੀਆਂ ਨੇ ਤੇ ਦੋਨੇ ਬੇਟੇ ਵੀ ਔੜ ਵਾਲੇ ਨੇ ਛੋਟੇ ਪਰਿਵਾਰ ਦੇ ਹਾਲਾਤ ਕਿਵੇਂ ਦੇਸ ਪਰਿਵਾਰ ਦੇ ਹਾਲਾਤਾਂ ਨੂੰ ਪਤਾ ਇਹੋ ਹੀ ਵੀ ਕਰਜ਼ਾ-ਕੁਰਜ਼ਾ ਚੁੱਕ ਕੇ ਘਲਾਇਆ ਸੀ ਚਲੋ ਆਸਤਾ ਤੋਂ ਉਹਦੇ ਸਿਰ ਤੇ ਉਮੀਦ ਹੀ ਵੀ ਉਹ ਚਲੋ ਪੈਸੇ ਘਲਾਈ ਜੋ ਕਿ ਨਾ ਨਾ ਲਈ ਜਾਵਾਂਗੇ ਹੋਰ ਤੁਹਾਨੂੰ ਪਤਾ ਹੈ ਇੱਥੇ ਤੇ ਬਹੁਤ ਜਿਆਦਾ ਵੱਡੀ 6 ਵਜੀ ਆ ਉਹਨ ਸਾਡੀ ਇਹੋ ਮੰਗਿਆ ਵੀ ਸਾਡੀ ਉਹ ਡੈੱਡ ਬਾਡੀ ਜਿਹੜੀ ਆ ਸਰਕਾਰ ਦੇ ਘੜੀ ਮੀਂਹ ਆ ਵੀ ਅਖੀਰਲੀ ਵਰੀ ਤੁਹਾਡੀ ਗੱਲ ਕਰੋਈ ਤੁਹਾਡੇ ਪੁੱਤ ਹਾਂਜੀ ਅਖੀਰਲੀ ਵਰੀ ਕਦੋਂ ਗੱਲ ਹੋਈ ਤੁਹਾਡੇ ਬੱਚੇ ਨਾਲ ਤੁਹਾਡੀ ਮੇਰੀ ਕੱਲ ਵੀ ਗੱਲ ਪਰਸੋਂ ਗੱਲ ਹੋਈ ਰਾਜੀ ਬਾਜੀ ਪੁੱਛਿਆ ਠੀਕ ਠਾਕ ਐ ਗੋਡਿਆਂ ਬਾਰੇ ਪੁੱਛਿਆ ਮੈਂ ਗੋਡੇ ਗੱਡੇ ਪਾਇਆਂ ਤੇ ਨਾ ਕਹਾਂ ਠੀਕ ਠਾਕ ਐ ਤੇ ਉਹ ਹੋਰ ਆਪਣਾ ਉਹਨੇ ਥੀ ਬੜੀ ਬਾਈ ਪੁੱਛਿਆ ਪੰਜ ਚਾਰ ਮਿੰਟ ਗੱਲ ਕੀਤੀ ਚਲੋ ਬੋਧਾ ਜਰ ਮੁੜ ਕੇ ਆਪਣੀ ਮੰਮੀ ਨਾਲ ਕੀਤੀ ਆ ਏ ਬਸ ਇੰਨਾ ਚਿਰ ਦੀ ਗੱਲ ਨੇ ਕੀਤੀ ਬੱਚਾ ਬੱਚਾ ਤੁਹਾਡਾ ਆਰਥਿਕ ਹਾਲਾਤ ਸੁਧਾਰਨ ਗਿਆ ਸੀ ਕਰਦੇ ਹਾਂ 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 ਆਰਥਿਕ ਸੁਧਾਰਨ ਤੇ ਗਿਆ ਸੀ ਕਿਉਂ ਕਿਉਂ ਨਾ ਛੋਕੀ ਨਾਲ ਤਾਂ ਮੈਂ ਜਾਣਾ ਹੀ ਉੱਥੇ ਆ ਕੇ ਆਉਂਦਾ ਹੀ ਇੰਨਾ ਚਿਰ ਸਾਡਾ ਬੋਝ ਨਹੀਂ ਲੱ ਸकता ਜਿਹਨਾਂ ਚਾਹੀ ਅਮਰੀਕਾ ਚ ਨਾ ਕਮਾਈ ਕਰਕੇ ਲਿਆਉਂਦੇ ਨੇ ਕੋਈ ਨਾ ਕੋਈ ਫਿਰ ਸਾਡਾ ਆਰਥਿਕ ਹਾਲਤ ਜਿਹੜੀ ਆ ਉਹ ਚੰਗੀ ਬਣ ਜਾਏਗੀ ਇਸ ਮੌਕੇ ਪੁੱਬਾ ਮਾਰ ਕੇ ਰੋਂਦੇ ਹੋਏ ਪਰਿਵਾਰ ਮੈਂਬਰਾਂ ਨੇ ਭਾਰਤ ਅਤੇ ਪੰਜਾਬ ਸਰਕਾਰ ਅੱਗੇ ਗੁਹਾਰ ਲਗਾਈ ਹੈ ਕਿ ਉਸਦੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਉਹ ਆਪਣੇ ਪੁੱਤਰ ਜਗਰਾਜ ਸਿੰਘ ਨੂੰ ਆਖਰੀ ਵਾਰ ਦੇਖ ਸਕਣ ਉਸ ਦਾ ਸੰਸਕਾਰ ਆਪਣੇ ਪਿੰਡ ਵਿੱਚ ਕਰ ਸਕਣ ਅਜਿਹਾ ਚ ਦੇਖਣਾ ਹੋਵੇਗਾ ਕਿ ਸਰਕਾਰ ਕਦੋਂ ਤੱਕ ਮ੍ਰਿਤਕ ਨੌਜਵਾਨ ਦੀ ਦੇਹ ਨੂੰ ਦੇਸ਼ ਲਿਆਉਣ ਚ ਕਾਮਯਾਬ ਹੋ ਪਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ